ਅਸੀਂ ਤਾਂ ਓ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਬਾਬਾ ਮਹਾ ਸਿੰਘ ਦੇ ਵਾਰਿਸਾਂ ਸੀ ਕੱਲ ਪਹਿਲਾ ਇਕੱਲੇ ਹੀ ਵਾਰਿਸ ਪੰਜਾਬ ਦੇ ਸੀ ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ ਸਵਾ ਤੋਂ ਸਵਾ ਸ਼ੇਰ ਹੋ ਗਈ ਐ ਇਹ ਪਾਰਟੀ ਕਾਲੀ ਤਲਵਾਰ ਸ ਪੰਜਾਬ ਦੇ ਪਾਰਟੀ ਦਾ ਨਾਮ ਹੈ ਜਕਾਰੇ ਸੋ ਨਿਹਾਲ 2027 ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਇਹ ਪਾਰਟੀ ਨੇ ਪਛਮ ਦਾ ਚੰਡਾ ਲਹਿਰਾਉਣਾ ਖਾਲਸਾ ਰਾਜ ਸ਼ੁਰੂ ਹੋਣਾ ਹੈ ਉਹ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕੀਤਾ ਸੀਗਾ ਇਦੋਂ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ ਬਹੁਤ ਸਾਰੇ ਆਪਾ ਲੀਡਰ ਦੇਖੇ ਨੇ ਜਿਹੜੇ ਚੱਲੇ ਹੋਏ ਕਾਰਦੂਸ ਨੇ ਉਹਨਾਂ ਨੇ ਕੰਮ ਨਹੀਂ ਆਉਣਾ ਪੰਜਾਬ ਦੀ ਰਾਜਨੀਤੀ ਹੈ ਉਹਦੇ ਵਿੱਚ ਭਾਈ ਅਮਰਤਪਾਲ ਸਿੰਘ ਗੱਜੂਗਰ ਸਾਡੇ ਆਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾੜੇ ਲੈ ਕੇ ਆਵਾਂਗੇ ਅਮਰਤਪਾਲ ਦੇ ਨਾਲ ਪਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਨੇ ਬਿਠਾਉਣਾ ਸੀ ਨੇ ਫੇਰ ਦੇਖਾਂਗੇ ਕਿਹੜਾ ਚੂਰਦਾ ਮੈਂ ਬੇਨਤੀ ਕਰਾਂ ਸਤਕਾਰਯੋਗ ਬਾਬਾ ਰਾਜਾ ਰਾਮ ਸਿੰਘ ਜੀ ਉਹ 2-3 ਮਿੰਟ ਵਾਸਤੇ ਤੁਹਾਡੇ ਦਰਸ਼ਨ ਕਰਨਗੇ ਤੇ ਆਪਣੇ ਵਿਚਾਰਾਂ ਰਾਈ ਤੁਹਾਨੂੰ ਨਿਹਾਲ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੁਰੂ ਖਾਲਸਾ ਸਾਧ ਸੰਗਤ ਜੀ ਸ਼ਹੀਦਾਂ ਦੀ ਧਰਤੀ ਤੇ ਪਹੁੰਚ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਰਦਾ ਦੇ ਫੁੱਲ ਭੇਟ ਕਰਦੇ ਹੋਏ ਸਾਰਾ ਪੰਥ ਖਾਲਸਾ ਸੰਗਤ ਗੁਰੂ ਸਾਹਿਬ ਦੇ ਚਰਨਾਂ ਧਿਆਨ ਧਾਰਕਦੇ ਹੋਏ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਵੀਂ ਪਾਰਟੀ ਦਾ ਆਗਾਜ਼ ਹੋ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਬਾਰਸ ਪੰਜਾਬ ਦੇ ਕੱਲ ਪਹਿਲਾ ਇਕੱਲਾ ਹੀ ਬਾਰਸ ਪੰਜਾਬ ਦੇ ਸੀ ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ ਤੇ ਅਸੀਂ ਸਵਾ ਤੋਂ ਸਵਾ ਛੇਰ ਹੋ ਗਈ ਹੈ ਇਹ ਪਾਰਟੀ ਤੇ 2027 ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਇਹ ਪਾਰਟੀ ਨੇ ਪੱਛਮ ਦਾ ਚੰਡਾਲਾ ਹਰੋਣਾ ਖਾਲਸਾ ਰਾਜ ਸ਼ੁਰੂ ਹੋਣਾ ਹੈ ਉਹ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕੀਤਾ ਸੀਗਾ ਗੁਰਮੁਖ ਪਿਆਰਿਓ ਆਓ ਆਪਾਂ ਨੇ ਇਸ ਮਹਾਨ ਦਿਨ ਨਾਲ ਜੁੜਨਾ ਹੈ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਹਰੇਕ ਮਾਈ ਭਾਈ ਦਾ ਫਰਜ਼ ਬਣਦਾ ਹੈ। ਇਸ ਤੋਂ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ। ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ ਜਿਹੜੇ ਚੱਲੇ ਹੋਏ ਕਾਰਤੂਸ ਨੇ ਉਹਨਾਂ ਨੇ ਕੰਮ ਨਹੀਂ ਆਉਣਾ। ਹੁਣ ਨਵਿਆਂ ਨੂੰ ਆਪਾਂ ਨੂੰ ਜਿਹੜਾ ਹੈ ਮੌਕਾ ਦੇਣਾ ਚਾਹੀਦਾ ਹੈ। ਸੰਗਤ ਜੀ ਤੇ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹਦੇ ਵਿੱਚ ਭਾਈ ਅਮਰਤਪਾਲ ਸਿੰਘ ਗੱਜੂਗਾ ਤੇ ਅਕਾਲ ਤਖਸਦ ਸਾਹਿਬ ਧਾਰਮਿਕ ਜਿਹੜੀ ਰਾਜਨੀਤੀ ਐ ਧਾਰਮਿਕ ਜਿਹੜੀ ਜਥੇਬੰਦਕ ਟੱਜ ਸਾਡੇ ਅਕਾਲ ਤਖਸਦ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾਹਰ ਲੈ ਕੇ ਆਵਾਂਗੇ ਤੁਸੀਂ ਤਾਂ ਗੱਲਾਂ ਕੱਲੇ ਅਮਰਤਪਾਲ ਦੀਆਂ ਕਰਦੇ ਹੋ ਅਮਰਤਪਾਲ ਦੇ ਨਾਲ ਪਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਨੇ ਬਿਠਾਉਣਾ ਸੀ ਨੇ ਫੇਰ ਦੇਖਾਂਗੇ ਕਿਹੜਾ ਚੂਹ ਪਰਦਾ ਖਾਲਸਾ ਜੀ ਮੈਂ ਨਾ ਦਾ ਐਮਐਲਏ ਬਣਨਾ ਨਾ ਐਮਪੀ ਬਣਨਾ ਨਾ ਆਪਾਂ ਨੇ ਚੋਣ ਲਾਉਣੀਆਂ ਸ਼੍ਰੋਮਣੀ ਕਮੇਟੀ ਦੀ ਅਸੀਂ ਤਾਂ ਓ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਬਾਬਾ ਮਹਾ ਸਿੰਘ ਦੇ ਵਾਰਸਾ ਸੀ ਸਾਨੂੰ ਰਾਜ ਦੀ ਲੋੜ ਨਹੀਂ ਸਾਨੂੰ ਤਾਂ ਗੁਰੂ ਦੇ ਚਰਨਾਂ ਦੀ ਪ੍ਰੀਤੀ ਹੈ ਤੇ ਸੱਚ ਬੋਲਣ ਦਾ ਸਾਨੂੰ ਸਤਗੁਰੂ ਇਸੇ ਤਰ੍ਹਾਂ ਬਲ ਬਖਸ਼ੇ ਮੈਂ ਸਮੂਹ ਜਿਹੜੀਆਂ ਧਰਾਨੇ ਜਿੰਨੀਆਂ ਵੀ ਨੇ ਜਿੰਨੇ ਵੀ ਵੀਰ ਨੇ ਸਾਰਿਆਂ ਨੂੰ ਕਹਿੰਦਾ ਆਓ ਏਕਤਾ ਦੇ ਵਿੱਚ ਆਈਏ ਤੇ ਮੈਂ ਆਪ ਜੀ ਦੇ ਚਰਨਾਂ ਦੇ ਬੇਨਤੀ ਕਰਨਾ ਚਾਹੁੰਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ ਦੋ ਸਾਲ ਤੋਂ ਤੇ 25 ਤਰੀਕ ਨੂੰ ਭਾਈ ਜਗਤਾਰ ਸਿੰਘ ਹਵਾਰਾ ਜੀ ਕਹਿਣ ਮਤਲਬ ਇੱਕ ਵੱਡੀ ਕੌਲ ਦਿੱਤੀ ਗਈ ਹੈ ਮਾ ਪੰਚਾਇਤ ਦੀ ਸਮੂਹ ਪੰਥਕ ਧਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਸਮਾਜ ਸੇਵੀ ਜਥੇਬੰਦੀਆਂ ਨੂੰ ਤੇ ਸਾਰੇ ਮਜ਼ਦੂਰ ਜਥੇਬੰਦੀਆਂ ਨੂੰ ਅਪੀਲ ਹੈ ਘਰ ਘਰ ਦੇ ਮੈਂਬਰਾਂ ਨੂੰ ਅਪੀਲ ਹੈ ਕਿ 25 ਤਰੀਕ ਨੂੰ ਵੱਧ ਤੋਂ ਵੱਧ ਆਪਾਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੈ ਚੰਡੀਗੜ੍ਹ ਉਥੇ ਬਹੀਰਾਂ ਘੱਟ ਕੇ ਪਹੁੰਚੀਏ 25 ਤਰੀਕ ਨੂੰ ਜਿਹੜੀ ਮਹਾਪੰਚਾਇਤ ਸੱਦੀ ਗਈ ਆ ਇਹ ਇੱਕ ਨੋਖੀ ਮਹਾਪੰਚਾਇਤ ਹੋਵੇਗੀ ਖਾਲਸਾ ਜੀ ਮੈਂ ਆਪ ਜੀਆਂ ਨੂੰ ਫੇਰ ਬਾਦਸ ਪੰਜਾਬ ਦੇ ਜਥੇ ਬੰਦੀ ਦਾ ਜਿਹੜਾ ਉਹਨਾਂ ਦਾ ਕਠਣਾ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਬਾਦਸ ਪੰਜਾਬ ਦੇ ਬਣਿਆ ਸਾਡਾ ਵੀਰ ਦੀਪੂ ਸਿੱਧੂ ਕਹਿੰਦਾ ਹੁੰਦਾ ਸੀਗਾ ਉੱਡਣ ਨੂੰ ਅਸਮਾਨ ਚਾਹੀਦਾ ਤੇ ਭੱਜਣ ਨੂੰ ਬਾਰੇ ਨੂੰ ਰਾਹ ਧਰਤੀ ਚਾਹੀਦੀ ਏ ਸਾਨੂੰ ਦੋਵੇਂ ਚਾਹੀਦੇ ਨੇ ਖਾਲਸਾ ਜੀ ਦੋਨੇ ਚਾਹੀਦੇ ਨੇ 2027 ਦੇ ਵਿੱਚ ਅਵਸਰ ਸਰਕਾਰ ਬਣਾਵਾਂਗੇ ਜਦੋਂ ਦੀਪ ਸਿੱਧੂ ਨੇ ਨਾ ਮੇਰੀ ਗੱਲ ਹੋਈ ਸੀ ਦਰਾਹੇ ਉੱਥੇ ਉਹਨੇ ਕਿਹਾ ਸੀ ਮੈਂ ਅਲੈਕਸ ਹੁਣ ਨਹੀਂ ਲੜਨੀ ਜਿਹੜੀ ਲੰਘ ਕੇ ਗਈ ਐ ਅਸੀਂ 2027 ਦੇ ਵਿੱਚ ਗਰਾਊਂਡ ਪੱਧਰ ਤੇ ਤਿਆਰੀ ਕਰਾਂਗੇ ਤੇ ਵਾਰਸ ਪੰਜਾਬ ਦੇ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਬਾਈ ਦੀਪ ਸਿੰਘੂ ਦਾ ਬੋਲ ਕਦੇ ਟਾਲਾ ਨਹੀਂ ਗਿਆ ਉਹ ਤਾਂ ਸਾਚੀ ਹੋਏ ਤੇ ਵਾਰਸ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ 2027 ਦੇ ਵਿੱਚ ਸਰਕਾਰ ਬਣਨੀ ਹੈ ਆਓ ਆਪਾਂ ਕਮਰ ਕਸੇ ਕਸ ਕੇ ਇਹਨਾਂ ਲੀਡਰਾਂ ਦਾ ਸਾਥ ਦਈਏ ਉਹਨਾਂ ਬੰਦੀ ਸਿੰਘਾਂ ਨੂੰ ਜਿਹੜੇ ਪ੍ਰਾਤਲ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਆਬਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਪਰਮ ਗੁਰਦੀਪ ਸਿੰਘ ਖੇੜਾ ਭਾਈ ਦਵਿੰਦਰਪਾਲ ਸਿੰਘ ਪੋਲਰ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਭਾਈ ਅਮਰਤਪਾਲ ਸਿੰਘ ਸਾਡੇ ਜਿੰਨੇ ਵੀ ਨੇ ਸਾਰਿਆਂ ਨੂੰ ਬਾਹਰ ਲੈ ਕੇ ਆਉਣਾ ਫੇਰ ਹੀ ਗੱਲ ਬਾਣੀ ਹੈ ਮੈਂ ਸਾਰਿਆਂ ਨੂੰ ਫੇਰ ਉਹਨਾਂ ਮਹਾਰਸੀ ਦਾ ਨੂੰ ਸਰਦਾਂ ਦੇ ਫੁੱਲ ਭੇਟ ਕਰਦਾ ਹੋਇਆ ਸਾਰਿਆਂ ਨੂੰ ਇਸ ਸਰੋਵਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਬਣਨ ਤੇ ਸਾਰਿਆਂ ਨੂੰ ਧੰਨਵਾਦ ਕਰਦੇ ਆ ਸਾਰਿਆਂ ਨੂੰ ਵਧਾਈਆਂ ਦਿੰਦਾ ਪੁਲਾ ਚੁਕਾਂ ਦੀ ਖੇਮਾ ਸਤ ਬਾਬਾ ਬਲਕਾਰ ਸਿੰਘ ਜੀ ਘੋਲੀਆਂ ਵਾਲ ਵੀ ਸਾਡੇ ਨਾਲ ਮੌਜੂਦ ਨੇ ਪੁਲਾ ਚੁੱਕਾਂ ਦੀ ਖੇਵਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ